ਤੇ ਬਈ ਇੱਟ ਵਗੈਰਾ ਇੱਕ ਨੰਬਰ ਲਾਈ ਹੈ ਸਾਰੀ?
ਹਾਂ, ਇੱਕ ਨੰਬਰ ਇੱਟ ਬਾਈ, ਨਿਉ ਚ ਆਪਣੀ ਪੁਰਾਣੀ ਇੱਟ।
ਇੱਕ ਨੰਬਰ ਨਿਉ ਚ ਪੁਰਾਣੀ ਪਈ ਹੈ ਜੀ। ਤੇ ਬਾਈ ਕਿੰਨਾ ਕੁ ਖਰਚਾ ਆਇਆ ਸਾਰੀ ਕੋਠੀ ਤੇ ਆਪਣਾ?
ਖਰਚਾ ਬਈ 11-12 ਲੱਖ ਰੁਪਈਆ ਆ ਗਿਆ ਤੇ।
11-12 ਲੱਖ ਬਾਈ।
ਹਾਂ, ਸੀਮੈਂਟ ਆਪਾਂ ਬਈ ਪਲਾਂਟ ਵਾਲਾ ਵਰਤਿਆ।
ਪਲਾਂਟ ਵਾਲਾ।
ਹਾਂ, ਇਹ ਹਾਂ ਬਈ, ਇਹ ਜਮਾ ਜਾਇਜ਼ ਆ ਬਈ ਰੇਟ ਵੀ।
ਤੇ ਇਹ ਬਾਈ ਸਸਤਾ ਹੁੰਦਾ ਥੋੜਾ ਘਣਾ? ਅੱਛਾ, ਕਿੰਨੇ ਕੁ ਦਾ ਫਰਕ ਹੋਣਾ ਤਾਂ ਬਾਈ ਤੋਂ? ਠੀਕ ਹੈ ਜੀ, ਜਾਇਜ਼ ਰੇਟ ਤੁਸੀਂ ਕਰਵਾਉਂਦੇ ਹੀ ਰਹਿੰਦੇ ਹੋ ਬਾਈ ਹਨਾ?
ਹਾਂ, ਜਮਾ ਜਮਾ। ਹਾਂ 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 ਬਈ, ਆਪਾਂ ਦੋ ਤਿੰਨ ਕੋਠੀਆਂ ਚ ਕਰਵਾਤਾ।
ਤਿੰਨ ਚਾਰ ਕੋਠੀਆਂ ਚ ਹੋ ਗਿਆ ਹੋਊ ਬਾਈ।
ਹਾਂ ਹਾਂ ਹਾਂ।
ਠੀਕ। ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ ਜੋ ਕਿ ਸਿੰਗਲ ਪੋਰਸ਼ਨ ਮਕਾਨ ਹੈ ਤੇ ਘੱਟ ਬਜਟ ਦੇ ਵਿੱਚ ਤਿਆਰ ਹੋਇਆ ਹੋਇਆ ਮਕਾਨ ਹੈ ਦੋਸਤੋ। ਛੋਟੇ ਪਰਿਵਾਰ ਵਾਸਤੇ ਜੇਕਰ ਤੁਹਾਨੂੰ ਪਲਾਨ ਚਾਹੀਦਾ ਤਾਂ ਇਦਾਂ ਦਾ ਪਲਾਨ ਤੁਸੀਂ ਤਿਆਰ ਕਰਵਾ ਸਕਦੇ ਹੋ। ਤੇ ਜਿਹੜੇ ਬਾਈ ਮਿਸਤਰੀ ਨੇ ਇਹ ਤੇ ਲੱਕੜ ਦਾ ਕੰਮ ਕੀਤਾ ਬਾਈ ਨੇ, ਉਹਨਾਂ ਦਾ ਆਪਾਂ ਨੰਬਰ ਵੀ ਸਕਰੀਨ ਤੇ ਪਾਵਾਂਗੇ। ਬਾਈ ਇਹ ਰੈਡੀਮੇਡ ਕੰਮ ਕਰਕੇ ਗਏ ਨੇ, ਮਤਲਬ ਨਾਪ ਲੈ ਗਏ ਸੀਗੇ ਕੋਠੀ ਦੇ ਵਿੱਚੋਂ ਤੇ 12 ਵਗੈਰਾ ਦਾ, ਤੇ ਇੱਥੇ ਆ ਕੇ ਫਿੱਟ ਕਰ ਗਏ ਸੀ। ਕੋਈ ਘਰ ਵਾਲੇ ਨੂੰ ਪਰੇਸ਼ਾਨੀ ਨਹੀਂ ਹੁੰਦੀ ਇਸ ਕੰਮ ਨਾਲ। ਤੇ ਜੇਕਰ ਤੁਸੀਂ ਵੀ ਮਾਨਸਾ ਦੇ ਕਿਤੇ ਵੀ ਨੇੜੇ ਤੇੜੇ ਤਲਵੰਡੀ ਏਰੀਏ 'ਚ, ਮੌੜ ਏਰੀਏ 'ਚ ਕੰਮ ਕਰਾਉਣਾ ਤਾਂ ਆਪਣੀ ਕੋਠੀ ਦਾ ਮਤਲਬ ਨਾਪ ਦੇ ਸਕਦੇ ਹੋ ਤੇ ਆਪਣੇ ਆਪ ਉਹ ਜੋੜੀਆਂ ਫਿੱਟ ਕਰ ਜਾਣਗੇ ਦੋਸਤੋ। ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾ ਸਕਦੇ ਹੋ। ਸੋ ਬਾਈ ਆਪਣੇ ਨਾਲ ਨੇ ਮਕਾਨ ਮਾਲਕ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਿਰਫ ਇਹ ਬਹੁਤ ਘੱਟ ਪੈਸਿਆਂ 'ਚ ਕੋਠੀ ਤਿਆਰ ਹੋਈ ਹੋਈ ਹੈ ਦੋਸਤੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਈ।
ਬਾਈ ਸਭ ਤੋਂ ਪਹਿਲਾਂ ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸੋ।
ਪਿੰਡ ਦਲੀ ਵਾਲੀ ਮਠਾਈ ਸਰ। ਹਾਂ ਹਾਂ ਹਾਂ।
ਦਲੀਏ ਵਾਲੀ ਮਠਿਆਈ ਸਰ। ਤੇ ਕਿੰਨਾ ਕੁ ਏਰੀਆ ਬਾਈ ਕੋਠੀ ਦਾ ਹੈ ਆਪਣਾ?
ਏਰੀਆ ਬਈ ਹੋਊਗਾ ਇਹ 11-1200 ਸਕੁਅਰ ਫੁੱਟ ਏਰੀਆ।
11-1200 ਸਕੁਅਰ ਫੁੱਟ, ਸਿੰਗਲ ਪੋਰਸ਼ਨ ਹੀ ਹੈ ਨਾ ਬਾਈ।
ਹਾਂ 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 ਹਾਂ।
ਤੇ ਬਾਈ ਇਹ ਮਤਲਬ ਤੁਸੀਂ ਕਿਸੇ ਤੋਂ ਨਕਸ਼ਾ ਲਿਆ ਸੀ ਜਾਂ ਆਪਣੇ ਆਪ ਹੀ ਮਤਲਬ ਤਿਆਰ ਕਰਵਾਈ ਸੀਗੀ?
ਹਾਂ, ਨਕਸ਼ਾ ਲਿਆ ਸੀਗਾ ਬਈ ਆਪਾਂ। ਹਾਂ ਹਾਂ, ਨਕਸ਼ਾ ਇਹ ਕਾਲਿਆਂ ਵਾਲੀ ਤੋਂ ਲਿਆ ਸੀ ਬਈ ਆਪਾਂ।
ਨਕਸ਼ਾ ਲਿਆ ਸੀਗਾ। ਕਿੰਨਾ ਤੋਂ ਵੀਰੇ? ਕਾਲੇ ਵਾਲੀ ਤੋਂ।
ਹਾਂ ਹਾਂ, ਜਾਣ ਪਛਾਣ ਆ ਮਿਸਤਰੀ ਦੀ।
ਮਾੜੀ ਮੋਟੀ ਜਾਣ ਪਛਾਣ ਹੋਊ ਨਾ। ਠੀਕ ਹੈ। ਤੇ ਬਾਈ ਠੇਕੇਦਾਰ ਮਿਸਤਰੀ ਕਿੱਥੋਂ ਸੀਗੇ?
ਹਮ। ਉਹ ਪੰਨੀ ਵਾਲੇ ਤੋਂ ਬਈ, ਰੋਦੂ ਪੰਨੀ ਵਾਲੇ ਤੋਂ।
ਪੰਨੀਵਾਲ ਤੋਂ।
ਹਾਂ ਹਾਂ ਹਾਂ।
ਠੇਕੇ ਤੇ ਕੰਮ ਕਰਕੇ ਗਏ ਨੇ ਬਾਈ?
ਨਹੀਂ ਨਹੀਂ, ਦਿਹਾੜੀ ਤੇ ਬਈ।
ਦਿਹਾੜੀ ਤੇ ਕਰਵਾਇਆ।
ਹਾਂ, ਲੇਬਰ।
ਕਿੰਨੇ ਕੁ ਟਾਈਮ 'ਚ ਮਤਲਬ ਕੰਪਲੀਟ ਹੋ ਗਈ ਸੀ ਕੋਠੀ ਆਪਣੀ?
ਇਹ ਹੋ ਗਈ ਬਈ ਯਾਰ ਸਵਾ ਕੁ ਮਹੀਨੇ ਵਾਂਗੂ।
ਸਵਾ ਕੁ ਮਹੀਨੇ ਬਾਅਦ।
ਹਾਂ, ਮਹੀਨਾ ਸਵਾ।
ਠੀਕ ਹੈ ਜੀ। ਤੇ ਨਾਲ ਦੀ ਨਾਲ ਹੀ ਰੈਡੀ ਕਰੀ ਸੀਗੀ ਪਲਸਤਰ ਵਗੈਰਾ ਕਿ ਖੜ ਕੇ?
ਹਾਂ ਹਾਂ, ਨਾਲ ਦੀ ਨਾਲ ਬਈ ਸਾਰੀ ਰੈਡੀ।
ਨਾਲ ਦੀ ਨਾਲ।
ਹਾਂ ਹਾਂ
ਠੀਕ ਹੈ ਜੀ। ਤੇ ਬਾਈ ਇੱਟ ਵਗੈਰਾ ਇੱਕ ਨੰਬਰ ਲਾਈ ਹੈ ਸਾਰੀ?
ਹਾਂ, ਇੱਕ ਨੰਬਰ ਇੱਟ ਬਈ, ਨਿਉ ਚ ਆਪਣੀ ਪੁਰਾਣੀ ਇੱਟ।
ਇੱਕ ਨੰਬਰ ਨਿਉ ਚ ਪੁਰਾਣੀ ਪਈ ਹੈ।
ਨਿਉ ਚ ਪੁਰਾਣੀ ਇੱਟ।
ਤੇ ਤੁਸੀਂ ਦੱਸ ਰਹੇ ਸੀ 20,000 ਇੱਟ ਪੁਰਾਣੀ ਪਈ ਹੈ ਤੇ ਬਾਕੀ ਸਾਰਾ ਨਵਾਂ ਲੱਗਿਆ।
20,000, ਹਾਂ 20,000। ਹਾਂ ਹਾਂ ਹਾਂ।
ਠੀਕ ਹੈ ਜੀ। ਤੇ ਬਾਈ ਕਿੰਨਾ ਕੁ ਖਰਚਾ ਆਇਆ ਸਾਰੀ ਕੋਠੀ ਤੇ ਆਪਣਾ?
ਖਰਚਾ ਬਈ 11-12 ਲੱਖ ਰੁਪਈਆ ਆ ਗਿਆ ਤੇ।
11-12 ਲੱਖ।
ਹਾਂ।
ਮਤਲਬ ਬਾਈ ਲੋਕ ਇਹ ਕਹਿੰਦੇ ਨੇ ਯਾਰ ਇੰਨੇ ਚ ਨਹੀਂ ਤਿਆਰ ਹੁੰਦੀ, ਵੀ ਹੋ ਗਈ ਪੱਕੀ ਗੱਲ ਹੈ?
ਨਹੀਂ, ਹਾਂ ਹਾਂ, ਪੱਕੀ ਗੱਲ ਆ ਬਈ, ਕੋਈ ਐ ਸ਼ੱਕ ਵਾਲੀ ਗੱਲ ਨਹੀਂ।
ਠੀਕ ਹੈ ਜੀ। ਬਸ ਇੰਨਾ ਕੁ ਫਰਕ ਹੈ ਵੀ ਤੁਸੀਂ ਦਿਹਾੜੀ ਤੇ ਕਰਵਾਇਆ, ਵੀ ਆਪ ਨਾਲ ਲੱਗੇ ਸੀ।
ਜਮਾ ਹਾਂ। ਹਾਂ, ਦਿਹਾੜੀ ਤੇ ਕਰਾਇਆ ਆਪਾਂ, ਨਾਲ ਲੱਗੇ ਸੀ ਬਈ। ਹਾਂ।
ਠੀਕ ਹੈ, ਇਹ ਨਹੀਂ ਹੈਗਾ ਵੀ ਆਪਾਂ ਪਰੇ ਬੈਠੇ ਰਹੇ ਨਾ ਵੀ।
ਨਾ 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 ਨਾ, ਨਾਲ ਬਈ ਸਾਰੇ।
ਠੀਕ ਹੈ, ਉਵੇਂ 2-3 ਲੱਖ ਦਾ ਫਰਕ ਪੈ ਜਾਂਦਾ ਨਾ ਬਾਈ।
ਹਾਂ ਹਾਂ, ਪੈ ਜਾਂਦਾ ਪੈ ਜਾਂਦਾ ਬਈ।
ਠੀਕ ਹੈ ਜੀ।
ਹਮ।
ਤੇ ਬਾਕੀ ਬਾਈ ਸੀਮੈਂਟ ਵਗੈਰਾ ਕਿਹੜਾ ਵਰਤਿਆ ਆਪਾਂ ਬਾਈ?
ਸੀਮੈਂਟ ਆਪਾਂ ਬਈ ਪਲਾਂਟ ਵਾਲਾ ਵਰਤਿਆ।
ਪਲਾਂਟ ਵਾਲਾ।
ਹਾਂ।
ਤੇ ਇਹ ਬਾਈ ਸਸਤਾ ਹੁੰਦਾ ਥੋੜਾ ਘਣਾ?
ਇਹ ਹਾਂ ਬਈ, ਇਹ ਆਪਾਂ ਨੂੰ 300 270 ਰੁਪਏ ਦਾ ਗੱਟਾ ਪਿਆ ਸੀਗਾ।
ਅੱਛਾ, ਕਿੰਨੇ ਕੁ ਦਾ ਫਰਕ ਦੂਜੇ ਵੀ 100 ਕੁ ਰੁਪਏ ਦਾ ਫਰਕ ਪੈਂਦਾ।
ਪੈਂਦਾ ਪੈਂਦਾ, ਹਾਂ ਬਈ।
ਅੱਛਾ, ਇਹ ਕਿਵੇਂ ਹੁੰਦਾ ਬਈ, ਖੁੱਲਾ ਹੁੰਦਾ ਇਹ?
ਹਾਂ, ਇਹ ਖੁੱਲਾ ਹੁੰਦਾ। ਹਾਂ ਹਾਂ।
ਅੱਛਾ ਜੀ। ਤੇ ਊਂ ਬਈ ਗਾਰੰਟੀ ਵਗੈਰਾ ਦਿੰਦੇ ਨੇ ਮਤਲਬ ਵਧੀਆ? ਲੈਣ ਲੂਣ ਦਾ ਤਾਂ ਨਹੀਂ ਕੋਈ ਦਿੱਕਤ ਆਉਂਦੀ?
ਗਾਰੰਟੀ ਹਾਂ, ਪੁਲਾਂ ਪੁਲਾਂ ਤੇ ਬਈ ਉਹੀ ਪੈਂਦਾ ਸਾਰਾ।
ਅੱਛਾ, ਪੁਲਾਂ ਤੇ ਉਹੀ ਪੈਂਦਾ ਹੈ।
ਹਾਂ, ਉਹੀ ਜਾਂਦਾ। ਹਾਂ।
ਠੀਕ ਹੈ ਜੀ। ਤੇ ਕਹਿੰਦੇ ਨੇ ਸਵਾਹ ਵੱਧ ਹੁੰਦੀ ਹੈ ਜਾਂ ਉਹਦੇ ਕੁਛ ਹੁੰਦਾ ਨਹੀਂ?
ਨਾ ਨਾ, ਕੋਈ ਚੱਕਰ ਨਹੀਂ ਬਈ, ਆਪਣੇ ਆ ਦੇਖੋ ਸਾਰਾ ਉਹੀ ਲੱਗਿਆ।
ਹਾਂ ਬਾਈ ਸਹੀ ਹੈ। ਕਿੰਨਾ ਚਿਰ ਹੋ ਗਿਆ ਇਹਨੂੰ ਬਣੀ ਨੂੰ ਬਾਈ ਕੋਠੀ ਨੂੰ?
ਹਾਂ, ਇਹਨੂੰ ਹੋ ਗਿਆ ਬਈ 2 ਸਾਲਾਂ ਵਾਂਗੂ।
2 ਸਾਲਾਂ ਬਾਅਦ। ਫਿਰ ਤਾਂ ਕੋਈ ਨਹੀਂ ਬਈ, ਲਿਹਾ ਲੁਹਾ ਤਾਂ ਕਿਤੋਂ ਹੈ ਨਹੀਂ, ਵਧੀਆ ਸਫਾਈ ਪਈ ਆ ਪੂਰੀ।
ਹਾਂ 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 ਹਾਂ।
ਠੀਕ ਹੈ, ਠੀਕ ਹੈ ਜੀ। ਸੋ ਦੋਸਤੋ ਦੇਖ ਸਕਦੇ ਹੋ ਤੁਸੀਂ ਇੱਧਰ ਸਾਈਡ ਤੇ ਵੀ ਵਧੀਆ ਲੁੱਕ ਦਿੱਤੀ ਹੋਈ ਹੈ ਕੋਠੀ ਨੂੰ। ਤੇ ਜੇਕਰ ਪੇਂਟ ਹੋ ਜਾਂਦੀ ਹੈ ਕੋਠੀ ਤਾਂ ਬਹੁਤ ਸੋਹਣੀ ਬਣ ਜਾਣੀ ਹੈ ਇਸ ਦੀ ਲੁੱਕ। ਤੇ ਵਧੀਆ ਮਤਲਬ ਛੋਟੇ ਪਰਿਵਾਰ ਵਾਸਤੇ ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਬਾਕੀ ਅੰਦਰੋਂ ਦਿਖਾਉਣਾ, ਇਹ ਪੋਰਚ ਆ ਜਾਂਦਾ ਦੋਸਤੋ।
ਸੋ ਬਾਈ ਇਹ ਇੱਕ ਐਂਟਰੀ ਡਰਾਇੰਗ ਰੂਮ ਦੀ ਰੱਖੀ ਹੋਈ ਹੈ ਇੱਧਰੋਂ।
ਹਾਂ ਹਾਂ, ਐਂਟਰੀ।
ਠੀਕ ਹੈ, ਠੀਕ ਹੈ ਜੀ। ਤੇ ਦੋਸਤੋ ਜੋੜੀਆਂ ਦਾ ਕੰਮ ਵੀ ਦੇਖ ਸਕਦੇ ਹੋ ਤੁਸੀਂ, ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾਉਣਾ ਹੋਵੇ ਬਾਈ ਦੇ ਕਹਿਣ ਮੁਤਾਬਕ ਇਸ ਕੋਠੀ ਦੇ ਵਿੱਚ 90,000 ਤੋਂ ਲੱਖ ਦੇ ਵਿੱਚ, ਹਨਾ ਬਾਈ, ਕੰਮ ਹੋਇਆ ਜਿੰਨੇ ਕੁ ਪੱਲੇ ਨੇ ਤੁਸੀਂ ਦੇਖ ਸਕਦੇ ਹੋ।
ਹਾਂ, 90 ਲੱਖ
ਆਪਾਂ ਤੁਹਾਨੂੰ ਸਾਰਾ ਕੰਮ ਦਿਖਾਵਾਂਗੇ ਕੋਠੀ ਦੇ ਵਿੱਚ। ਇਹ ਮੇਨ ਐਂਟਰੀਆਂ ਆ ਗਈਆਂ ਵੀ, ਮਤਲਬ ਆਪਾਂ ਮਹਿੰਗਾ ਵੀ ਕਰਵਾ ਸਕਦੇ ਹਾਂ, ਸਸਤਾ ਵੀ ਕਰਵਾ ਸਕਦੇ ਹਾਂ, ਉਹ ਆਪਣੀ ਇੱਛਾ ਹੈ ਦੋਸਤੋ।
ਜਮਾ ਜਾਇਜ਼ ਰੇਟ ਤੇ ਹੋਇਆ ਬਾਈ ਕੰਮ। ਹਾਂ ਹਾਂ। ਹੂੰ।
ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾਉਣਾ ਤਾਂ ਬਾਈ ਤੋਂ।
ਜਮਾ ਜਾਇਜ਼ ਆ ਬਈ ਰੇਟ ਵੀ।
ਠੀਕ ਹੈ ਜੀ, ਜਾਇਜ਼ ਰੇਟ ਤੁਸੀਂ ਕਰਵਾਉਂਦੇ ਹੀ ਰਹਿੰਦੇ ਹੋ ਬਾਈ, ਹਨਾ?
ਹਾਂ, ਜਮਾ ਜਮਾ। ਹਾਂ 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 ਬਈ, ਆਪਾਂ ਦੋ ਤਿੰਨ ਕੋਠੀਆਂ ਚ ਕਰਵਾਤਾ।
ਤਿੰਨ ਚਾਰ ਕੋਠੀਆਂ 'ਚ ਹੋ ਗਿਆ ਹੋਰ ਵੀ।
ਹਾਂ ਹਾਂ ਹਾਂ।
ਠੀਕ ਆ। ਸੋ ਦੋਸਤੋ ਮੇਨ ਐਂਟਰੀ ਹੈ ਤੇ ਇੱਧਰ ਰਾਈਟ ਸਾਈਡ ਤੇ ਡਰਾਇੰਗ ਰੂਮ ਆ ਜੋ ਤੁਸੀਂ ਦੇਖ ਸਕਦੇ ਹੋ, ਵਿੱਚ ਇੱਕ ਵਿੰਡੋ ਰੱਖੀ ਹੋਈ ਹੈ ਤੇ ਇਹ ਇੱਕ ਇੱਧਰਲੀ ਐਂਟਰੀ ਹੋਰ ਰੱਖੀ ਹੈ ਜੋ ਮਹਿਮਾਨ ਆਉਂਦਾ ਸਿੱਧਾ ਆਪਣੇ ਡਰਾਇੰਗ ਰੂਮ ਵਿੱਚ ਬੈਠ ਸਕਦਾ ਤੇ ਕੋਠੀ ਦੇ ਵਿੱਚ ਦੀ ਐਂਟਰ ਹੋਣ ਦੀ ਲੋੜ ਨਹੀਂ ਰਹਿੰਦੀ ਹੈਗੀ। ਤੇ ਬਾਕੀ ਖੁੱਲ੍ਹਾ ਬਾਹਰ ਰੱਖਿਆ ਹੋਇਆ, ਪਰਦਾ ਵਗੈਰਾ ਪੈ ਜਾਣਾ ਇੱਥੇ। ਤੇ ਇੱਧਰ ਲੋਬੀ ਦਾ ਏਰੀਆ ਆ ਜਾਂਦਾ, ਕਾਫੀ ਖੁੱਲ੍ਹੀ ਲੋਬੀ ਹੈ ਦੋਸਤੋ। ਤੇ ਇੱਧਰ ਦੂਸਰੀ ਸਾਈਡ ਤੇ ਕਿਚਨ ਰੱਖਿਆ ਹੋਇਆ ਜੋ ਫਰੰਟ ਤੇ ਵੇਖ ਸਕਦੇ ਹੋ ਤੁਸੀਂ, ਸਾਹਮਣੇ ਕਾਰਨਰ ਵਿੰਡੋ ਲੱਗੀ ਹੋਈ ਹੈ। ਤੇ ਇੱਧਰ ਇੱਕ ਬਾਰ ਰੱਖਿਆ ਜੋ ਆਪਣੇ ਆਰਜੀ ਚੁੱਲ੍ਹੇ ਚੌਂਕੇ ਵਾਸਤੇ, ਹਨਾ ਬਾਈ? ਇੱਧਰ ਚੁੱਲ੍ਹਾ ਚੌਂਕਾ ਬਣਿਆ ਹੋਇਆ, ਇਹਦੀ ਵੀ ਜ਼ਰੂਰਤ ਹੁੰਦੀ ਹੈ ਹਨਾ ਬਾਈ, ਆਪਾਂ ਨੂੰ ਸਰਦਾ ਨਹੀਂ ਹੈਗਾ।
ਹਾਂ, ਚੁੱਲ੍ਹਾ ਚੌਂਕਾ ਬਈ ਇੱਧਰ ਆਪਣਾ। ਹਾਂ ਹਾਂ ਹਾਂ, ਸਹੀ ਗੱਲ ਆ ਬਈ।
ਇਹ ਖੈਰ ਥੋੜਾ ਜਿਹਾ ਦੇਖਣਾ ਚਾਹੀਦਾ ਹਨਾ ਵੀ ਆਪਾਂ ਨੂੰ ਰਸੋਈ ਦੇ ਨਾਲ ਅਟੈਚ ਹੋ ਜੇ।
ਹਾਂ ਹਾਂ, ਇਹ ਅਟੈਚ ਆ ਬਈ ਰਸੋਈ ਨਾਲ ਜਮਾ।
ਹਾਂ, ਕਈ ਵਾਰੀ ਲੋਕਾਂ ਦੇ ਕੀ ਹੁੰਦਾ ਬਈ ਚੁੱਲ੍ਹਾ ਚੌਂਕਾ ਬੜੀ ਦੂਰ ਵਗ ਜਾਂਦਾ ਆਪਣੀ ਆਹ ਰਸੋਈ ਨਾਲੋਂ, ਉਦੋਂ ਫਿਰ ਬੁੜੀਆਂ ਭਾਂਡੇ ਚੱਕੀ ਫਿਰਦੀਆਂ ਹਨਾ, ਦਿੱਕਤ ਆਉਂਦੀ ਆ।
ਹਾਂ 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 ਹਾਂ, ਸਹੀ ਗੱਲ ਆ। ਹਾਂ, ਜਮਾ ਅਟੈਚ ਰੱਖਿਆ ਆਪਾਂ ਨਾਲ।
ਇਹ ਵਧੀਆ ਚੀਜ਼ ਹੈ, ਮੇਨ ਹੈ ਇਹ।
ਹਾਂ
ਸੋ ਆ ਜਾਓ ਬਈ ਅੰਦਰ। ਤੇ ਦੋ ਬੈੱਡਰੂਮ ਆ ਬਈ ਕੋਠੀ ਦੇ ਵਿੱਚ ਆਪਣੇ, ਇੱਕ ਇੱਧਰ ਆ ਗਿਆ, ਇੱਕ ਲੈਫਟ ਸਾਈਡ ਤੇ ਆ ਗਿਆ।
ਹਾਂ ਹਾਂ, ਇੱਕ ਇੱਧਰ ਇੱਕ ਉੱਧਰ।
ਸੋ ਦੋਸਤੋ ਇੱਕ ਬੈੱਡਰੂਮ ਹੈ, ਕਾਫੀ ਖੁੱਲਾ ਏਰੀਆ ਬਣਿਆ ਹੋਇਆ, ਮਤਲਬ ਬੈੱਡਰੂਮ ਭੀੜੇ ਨਹੀਂ ਹੈਗੇ। ਹੋਊਗਾ ਬਈ 12-12 ਦਾ ਮੌਜ ਨਾਲ ਹੋਊਗਾ ਜਮਾ ਹਨਾ, ਇੰਨਾ ਤਾਂ ਹੋਊਗਾ।
ਹਾਂ ਹਾਂ ਬਈ, ਹੋਊਗਾ ਬਾਈ। ਹਾਂ, ਸਹੀ ਗੱਲ, ਇੰਨੇ ਤਾਂ ਹੋਊਗਾ।
ਤੇ ਵਿੱਚ ਸਟੋਰ ਦੀ ਆਪਸ਼ਨ ਦਿੱਤੀ ਕੋਈ ਪੇਟੀਆਂ ਪੂਟੀਆਂ ਵਾਸਤੇ ਵਿੱਚ ਹੀ ਅਟੈਚ ਕਰਤਾ ਵੀ ਬਾਹਰੋਂ ਨਹੀਂ ਪਤਾ ਲੱਗਦਾ ਹਨਾ।
ਹਾਂ, ਉਧਰ ਪੇਟੀਆਂ ਪੂਟੀਆਂ ਵਾਸਤੇ ਜਾਂ ਸਟੋਰ, ਹਾਂ, ਵਿੱਚ ਅਟੈਚ ਆ। ਹਾਂ ਹਾਂ ਹਾਂ, ਸਹੀ ਗੱਲ ਆ।
ਕਈ ਵਾਰੀ ਕੋਈ ਕੀਮਤੀ ਚੀਜ਼ ਹੁੰਦੀ ਆਪਣੀ, ਇੱਥੇ ਆਪਾਂ ਪਏ ਵਗੈਰਾ ਵੀ ਹੁੰਦੇ ਆ ਨਾ, ਪਤਾ ਲੱਗਦਾ ਰਹਿੰਦਾ।
ਹਾਂ ਬਈ,
ਠੀਕ ਆ। ਤੇ ਬਾਈ ਇੱਕ ਤੁਸੀਂ ਵਾਸ਼ਰੂਮ ਦੀ ਸਹੂਲਤ ਨਹੀਂ ਹੈ ਨਾ ਰੱਖੀ ਇਹਦੇ ਚ?
ਉਹ ਆਪਾਂ ਬਾਹਰ ਕਰਾਵਾਂ ਬਈ ਇੱਧਰ ਬਾਹਰ।
ਅੱਛਾ ਜੀ, ਬਾਹਰ ਕਰਾਂਗੇ ਉਹ ਵੀ ਆਪਣਾ ਖੇਤਾਂ 'ਚ ਘਰ ਆ ਗਿਆ ਨਾ, ਫਿਰ ਲੋੜ ਵੀ ਨਹੀਂ ਪੈਂਦੀ ਵਿੱਚ।
ਹਾਂ, ਖੇਤਾਂ 'ਚ ਘਰ ਆ ਬਈ ਆਪਣਾ, ਪਾਣੀ। ਹਾਂ ਹਾਂ ਹਾਂ।
ਠੀਕ ਆ ਜੀ। ਸੋ ਦੋਸਤੋ ਇੱਕ ਬੈੱਡਰੂਮ ਇਹ ਆ ਜਾਂਦਾ, ਦੂਸਰਾ ਦੋ ਬੈੱਡਰੂਮ ਨੇ ਇਸ ਕੋਠੀ ਦੇ ਵਿੱਚ। ਤੇ ਬਾਕੀ ਸਿੰਗਲ ਪੋਰਸ਼ਨ ਮਕਾਨ ਆ ਇਹ। ਬੈਕ ਸਾਈਡ ਤੇ ਬਾਈ ਨੇ ਬਾਹਰ ਰੱਖਿਆ ਹੋਇਆ ਇੱਧਰ, ਤੇ ਪਸ਼ੂਆਂ ਵਗੈਰਾ ਦਾ ਅੰਦਰ ਮਗਰ ਬਰਾਂਡਾ ਵਗੈਰਾ ਹੈਗਾ ਬਾਈ ਹੋਰਾਂ ਦਾ। ਤੇ ਬਾਕੀ ਬਾਈ ਦੇ ਦੱਸਣ ਮੁਤਾਬਕ 11-12 ਲੱਖ ਰੁਪਏ ਦੇ ਵਿੱਚ ਇਹ ਕੋਠੀ ਕੰਪਲੀਟ ਹੋਈ ਹੈ ਦੋਸਤੋ। ਜੇਕਰ ਤੁਸੀਂ ਵੀ ਇਦਾਂ ਦਾ ਪਲਾਨ ਤਿਆਰ ਕਰਵਾਉਣਾ ਤਾਂ ਕਰਵਾ ਸਕਦੇ ਹੋ। ਬਾਈ ਦਾ ਆਪਾਂ ਨੰਬਰ ਦੇਵਾਂਗੇ ਲੱਕੜ ਵਾਲੇ ਮਿਸਤਰੀ ਦਾ, ਜੇਕਰ ਤੁਸੀਂ ਘਰ ਦੇ ਵਿੱਚ ਕੋਈ ਵੀ ਕੰਮ ਕਰਵਾਉਣਾ ਲੱਕੜ ਦਾ ਤਾਂ ਉਹਨਾਂ ਤੋਂ ਕਰਵਾ ਸਕਦੇ ਹੋ ਦੋਸਤੋ। ਆ ਵੇਖ ਸਕਦੇ ਹੋ ਤੁਸੀਂ ਜੋ ਕਿ ਸਨਮੇਕਾ ਲੱਗਿਆ ਹੋਇਆ ਬੋਰਡ ਦੇ ਉੱਪਰ। ਸੋ ਬਾਈ ਦੇ ਕਹਿਣ ਮੁਤਾਬਕ ਪਹਿਲਾਂ ਲਿਖਤ ਕਰਨੀ ਆ ਵੀਰੇ ਨੇ ਕਿ ਕਿਵੇਂ ਮਤਲਬ ਕਿਹੜੀ ਕਿਹੜੀ ਚੀਜ਼ ਲਾਉਣੀ ਹੈ ਤੇ ਕਿਹੜੀ ਕੰਪਨੀ ਦਾ ਸਨਮੇਕਾ ਵਗੈਰਾ ਲਾਉਣਾ, ਕਿਹੜੀ ਲੱਕੜ ਲਾਉਣੀ ਹੈ, ਕਿਹੜੇ ਕੁੰਡੇ ਲਾਉਣੇ ਨੇ, ਹੈਨਾ ਬਾਈ?
ਹਾਂ ਹਾਂ ਬਈ ਸਾਰਾ।
ਵੀ ਮਤਲਬ ਪਹਿਲਾਂ ਸਾਰਾ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਉਹ ਵੀ ਕੀ ਖਰਚਾ ਆਉਣਾ ਇਹ ਤੇ।
ਹਾਂ, ਸਾਰਾ ਬਈ, ਇੱਕ ਤਾਂ ਮੰਨ ਕੇ ਚੱਲ ਵੀ ਜਾਇਜ਼ ਰੇਟ ਤੇ ਜਿਵੇਂ ਕਿਸੇ ਨੇ ਕਰਵਾਉਣਾ ਉਹ ਰੇਟ ਤੇ।
ਹਾਂਜੀ ਹਾਂਜੀ, ਠੀਕ ਆ ਬਾਈ ਵੀ
ਹਾਂ, ਆਪਾਂ ਜਮਾ ਨਾਰਮਲ ਕੰਮ ਕਰਾਇਆ ਜਮਾ। ਠੀਕ।
ਠੀਕ ਆ ਗੱਲ ਬਾਈ, ਨਾਰਮਲ ਮਤਲਬ ਬਾਹਲੇ ਖਰਚਾ ਨਹੀਂ ਆਪਾਂ ਕਰਨਾ।
ਹਾਂ ਹਾਂ ਹਾਂ
ਠੀਕ ਆ ਜੀ ਗੱਲ। ਤੇ ਪਹਿਲਾਂ ਮਤਲਬ ਆਪਾਂ ਨੂੰ ਬਣਾ ਕੇ ਦੱਸ ਦਿੰਦਾ ਲਿਸਟ ਵੀ ਭਾਈ ਇੰਨਾ ਤੁਹਾਡਾ ਖਰਚਾ ਆ ਜਾਊਗਾ।
ਹਾਂ, ਵੀ ਇੰਨਾ ਖਰਚਾ ਹੋ ਜੂ, ਵੀ ਚੰਗੇ ਸਮਾਨ ਤੇ ਇੰਨਾ ਆਜੂ, ਵੀ ਇੰਨਾ ਆਜੂ ਦੂਸਰੇ ਸਮਾਨ ਤੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਗੱਲ ਬਾਈ, ਠੀਕ ਹੈ ਜੀ।
ਹਾਂ, ਸਾਰਾ ਖਰਚਾ ਦੱਸੂ ਬਈ।
ਸੋ ਦੋਸਤੋ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਿਸੇ ਵੀ ਕੰਮਕਾਰ ਲਈ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਜੇਕਰ ਜੋੜੀਆਂ ਵਗੈਰਾ ਦਾ ਕੰਮ ਕਰਾਉਣਾ, ਨੰਬਰ ਸਕਰੀਨ ਤੇ ਦੇਵਾਂਗੇ। ਸੋ ਇਦਾਂ ਦੀਆਂ ਹੋਰ ਵੀ ਕੋਠੀਆਂ ਦੇ ਨਵੇਂ ਨਵੇਂ ਨਕਸ਼ੇ ਦੇਖਣ ਲਈ ਆਪਣੇ Punjab Pb31 channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਵੀਡੀਓ ਨੂੰ ਸ਼ੇਅਰ ਕਰਨਾ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ।